ਫਿਰੋਜ਼ਪੁਰ ਦੇ ਤੂੜੀ ਬਾਜ਼ਾਰ ਵਿਖੇ ਮਾਂ ਕਾਲੀ ਮੰਦਰ ਵਿੱਚ ਚੱਲਿਆ ਮਹਾਮਾਈ ਦੀਆਂ ਪੱਕੀਆਂ ਭੇਟਾਂ ਦਾ ਗੁਣਗਾਨ। 9 ਦਿਨਾਂ ਤੱਕ ਚੱਲਿਆ ਮਾਈ ਦਾ ਗੁਣਗਾਨ, ਮੋਨਿਕਾ ਦੇਵਾ ਜੀ ਤੋਂ ਭਗਤਾਂ ਨੇ ਪਾਇਆ ਆਸ਼ੀਰਵਾਦ। ਫਿਰੋਜ਼ਪੁਰ ਸ਼ਹਿਰ ਦੇ ਤੂੜੀ ਬਾਜ਼ਾਰ ਵਿਖੇ ਮਾਂ ਕਾਲੀ ਨਾਮ ਦਾ ਇੱਕ ਐਸਾ ਮੰਦਿਰ ਵੀ ਹੈ, ਜਿੱਥੇ ਪਿਛਲੇ ਦਿਨੋਂ ਚੱਲੇ ਨਵਰਾਤਰਿਆਂ ਦੇ ਦੌਰਾਨ 9 ਦਿਨਾਂ ਤੱਕ ਮਹਾਮਾਈ ਦੀਆਂ ਪੱਕੀਆਂ ਭੇਟਾਂ ਦਾ ਗੁਣਗਾਨ ਚੱਲਿਆ। ਇਹਨਾਂ ਦਿਨਾਂ ਵਿੱਚ ਰੋਜ਼ਾਨਾ ਮੰਦਰ ਵਿੱਚ ਭਗਤਾਂ ਨੇ ਹਾਜ਼ਰੀ ਲਗਵਾਈ ਅਤੇ ਜਿੱਥੇ ਮਾਂ ਦੇ ਨੌ ਸਰੂਪਾਂ ਦੀ ਪੂਜਾ ਕੀਤੀ, ਉੱਥੇ ਹੀ ਮਾਤਾ ਸ਼੍ਰੀ ਮੋਨਿਕਾ ਦੇਵਾ ਜੀ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ। ਸੇਵਾਦਾਰ ਜਸਵਿੰਦਰ ਸਿੰਘ ਨੇ ਦੱਸਿਆ ਕਿ ਮੰਦਿਰ ਵਿੱਚ ਆਉਣ ਵਾਲੇ ਹਰ ਵਿਅਕਤੀ ਦੀ ਮਾਂ ਮਨੋਕਾਮਨਾ ਪੂਰ ਕਰਦੀ ਹੈ। ਸੱਚੇ ਦਿਲ ਨਾਲ ਮਹਾਮਾਈ ਤੋਂ ਕਾਮਨਾ ਕਰਨ ਵਾਲੇ ਭਗਤਾਂ ਦੀ ਮਾਂ ਖੁਸ਼ੀਆਂ ਨਾਲ ਝੋਲੀਆਂ ਭਰਦੀ ਹੈ। ਉਹਨਾਂ ਨੇ ਦੱਸਿਆ ਕਿ ਮੰਦਰ ਵਿੱਚ ਮੋਨਿਕਾ ਦੇਵਾ ਜੀ ਪਿਛਲੇ 19 ਸਾਲਾਂ ਤੋਂ ਸੇਵਾ ਕਰਦੀ ਆ ਰਹੀ ਹੈ ਅਤੇ ਨਵਰਾਤਰਿਆਂ ਦੇ ਦਿਨਾਂ ਵਿੱਚ ਦੇਵਾ ਜੀ ਮਾਤਾ ਜੀ ਦੀ ਚੌਂਕੀ ਦਾ ਵੀ ਆਯੋਜਨ ਕਰਦੀ ਹੈ, ਹਾਜ਼ਰੀ ਲਗਵਾਉਣ ਵਾਲੇ ਭਗਤਾਂ ਨੂੰ ਆਸ਼ੀਰਵਾਦ ਦਿੰਦੀ ਹੈ। ਇਸ ਤੋਂ ਇਲਾਵਾ ਇਸ ਵਾਰ ਲਗਾਤਾਰ 9 ਦਿਨ ਚੱਲੇ ਨਵਰਾਤਰਿਆਂ ਦੇ 8ਵੇਂ ਦਿਨ ਜਿੱਥੇ ਮਾਂ ਦੁਰਗਾ ਦੀ ਪੂਜਾ ਕੀਤੀ ਗਈ, ਉੱਥੇ ਨਵਮੀਂ ਮੌਕੇ ਤੇ ਵੀ ਮਾਤਾ ਰਾਣੀ ਦਾ ਗੁਣਗਾਨ ਕੀਤਾ ਗਿਆ। ਹਰ ਦਿਨ ਫਿਰੋਜ਼ਪੁਰ ਦੀ ਭਜਨ ਮੰਡਲੀ ਦੁਆਰਾ ਮਹਾਮਾਈ ਦੀਆਂ ਪੱਕੀਆਂ ਭੇਟਾਂ ਗਾ ਕੇ ਭਗਤਾਂ ਨੂੰ ਮਾਤਾ ਰਾਣੀ ਦੇ ਰੰਗ ਵਿੱਚ ਰੰਗਿਆ ਗਿਆ।
ਤੇਰਾ ਸ਼ਿੰਗਾਰ ਮਾਂ, ਤੇਰਾ ਸ਼ਿੰਗਾਰ ਮਾਂ, ਤੇਰਾ ਸ਼ਿੰਗਾਰ ਮਾਂ, ਤੇਰਾ ਸ਼ਿੰਗਾਰ ਮਾਂ।